बिल्कुल ही उसको
ਇਹਦਾ ਮਤਲਬ ਨਹੀਂ, ਨਹੀਂ ਯੁਗਰਾਜ ਜੀ,
वहां टूटी है, वहां पे तो हो गई।
नहीं जी, हमारी आर्मी आर्मी की पोस्ट चलेगी।
ਤੁਸੀਂ ਇਹ ਲਿਖ ਦਿਓ ਕਿ
नहीं नहीं, एक सेकंड, आप कह रहे हो कि फेंस टूटी है, वहां भी फेंस टूटी है। आप कह रहे हो इंटरनेशनल बॉर्डर है, ये आठ किलोमीटर दूर है, वहां एक किलोमीटर दूर है, तो वहां आपने हमें क्यों दिया जाने दिया?
अरे पाजी, गिर जाओगे यार, पीछे तो देखो।
नहीं नहीं, but if you are stopping me here, then why didn't you use that logic there?
Please ऐसे मत करो यार,
But you have not written that.
कुछ हो जाएगा यार।
ਦਿੱਕਤ ਹੈ ਕਿ ਦੇਖੋ, ਪੰਜਾਬ ਸਰਕਾਰ ਨੇ ਆਪਣੀ ਪੁਲਿਸ ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ, ਇੰਡੀਆ ਦਾ ਹੀ ਓਪੋਜੀਸ਼ਨ ਲੀਡਰ ਸ਼੍ਰੀ ਰਾਹੁਲ ਗਾਂਧੀ ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ। ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ, ਸਾਡੇ ਆਪਣੇ ਲੋਕ ਉਧਰ ਵੱਸਦੇ ਆ ਦਰਿਆ ਤੋਂ ਪਾਰ, ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ। ਉੱਥੇ ਬਾੜ੍ਹ ਦੀ ਬੜੀ ਦਿੱਕਤ ਹੈ। ਅਸੀਂ ਪਿਛਲੇ ਤਿੰਨ ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ, ਲੇਕਿਨ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹ ਬੜੀ ਮੰਦਭਾਗੀ ਗੱਲ ਹੈ ਔਰ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਓਪੋਜੀਸ਼ਨ ਲੀਡਰ ਆਇਆ, ਲੋਕਾਂ ਨੂੰ ਦੇਖਣ ਆਇਆ, ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਦੇਖੋ, ਪਿਛਲੇ ਸਾਢੇ ਤਿੰਨ ਸਾਲ 'ਚ ਇਸ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਹੋਈ ਹੈ, ਜਿਹਦੇ ਕਰਕੇ ਇਹ ਬਾੜ੍ਹ ਆਈ ਹੈ। ਦੂਸਰਾ, ਪੰਜਾਬ ਸਰਕਾਰ ਨੇ ਪਾਣੀ ਸਮੇਂ ਸਿਰ ਨਹੀਂ ਛੱਡਿਆ, ਜਿਹਦੇ ਕਰਕੇ ਜਿਹੜਾ ਬੰਨ੍ਹ ਭਰੇ ਰਹਿ ਗਏ ਹੈ ਤੇ ਹੁਣ ਇੱਕੋ ਦਮ ਜਾਂ ਛੱਡੇ ਤਾਂ ਫਿਰ ਇਹ ਬਾੜ੍ਹ ਆ ਗਈ ਹੈ। ਇਹਦੇ ਵਾਸਤੇ ਟੋਟਲੀ ਸਰਕਾਰਾਂ ਜ਼ਿੰਮੇਵਾਰ ਹੈ। ਲੋਕਾਂ ਦੀ ਤਾਂ ਖੱਜਲ ਖੁਆਰੀ ਹੋਈ ਹੈ, ਲੋਕਾਂ ਦਾ ਨੁਕਸਾਨ ਹੋਇਆ।
ਦੇਖੋ, ਇੱਕ ਬੜਾ ਅਨਫੋਰਚੂਨੇਟ, ਇੱਕ ਬਹੁਤ ਅਨਫੋਰਚੂਨੇਟ ਗੱਲ ਹੈ ਕਿ ਲੀਡਰ ਆਫ the opposition ਦੇਸ਼ ਦੇ ਆਏ ਹੋਣ ਤੇ ਪੰਜਾਬ ਦੀ ਸਰਕਾਰ ਤੇ ਸੈਂਟਰਲ ਸਰਕਾਰ ਬਾਧਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਰਾਹੁਲ ਜੀ ਨੇ ਤੇ ਆ ਕੇ ਲੋਕਾਂ ਦਾ ਹਾਲ ਹੀ ਪੁੱਛਣਾ ਸੀ। ਜੇ ਨਾ ਸੂਬੇ ਦੇ ਵਿੱਚੋਂ ਕੋਈ ਆਇਆ, ਨਾ ਸੈਂਟਰ ਚੋਂ ਆਇਆ, ਕੀ ਉਹਨਾਂ ਨੂੰ ਲੋਕਾਂ ਨੂੰ ਕੋਈ ਹੱਕ ਨਹੀਂ ਜੀ? ਤੇ ਇਹਨਾਂ ਨੇ ਪੁੱਛਿਆ ਕਿ ਇਹਦਾ ਰਸਤਾ ਦੱਸੋ, ਕੀ ਕਾਰਨ ਹੈ ਮੈਨੂੰ ਰੋਕਣ ਦਾ? ਰੋਕਣ ਦਾ ਕੋਈ ਕਾਰਨ ਨਹੀਂ ਦੱਸ ਸਕੇ।
ਸਰ, ਲੋਕ ਖੁਦ ਚਾਹੁੰਦੇ ਆ ਕਿ ਅਸੀਂ ਇਹਨੂੰ ਮਿਲਣਾ ਚਾਹੁੰਦੇ ਆ, ਦੁੱਖ ਦਰਦਾਂ ਨਾਲ ਤੇ ਲੋਕ ਕਹਿ ਰਹੇ ਕਿ ਅਸੀਂ ਮਿਲਣਾ ਚਾਹੁੰਦੇ ਆ।
ਇਹਨਾਂ ਨੇ ਅੱਜ ਵੇਖੋ, ਇਹਨਾਂ ਦੀਆਂ ਬੋਟਸ ਖੜੀਆਂ ਨੇ ਸਰਕਾਰੀ ਜਿਹੜੀਆਂ, ਉਹਨਾਂ ਨੇ ਲੀਡਰ ਆਫ the opposition ਨੂੰ ਬੋਟ 'ਚ ਚੜ੍ਹਨ ਦੀ ਇਜਾਜ਼ਤ ਨਹੀਂ ਦਿੱਤੀ। ਇਸ ਤੋਂ ਹੋਰ ਮਾੜੀ ਗੱਲ ਕੀ ਹੋ ਸਕਦੀ?
दरिया पार लोग हैं, गांव हैं, उनको मिलना चाहते हैं, उनकी बातचीत सुनना चाहते हैं, तकलीफ जानना चाहते हैं। अब सिक्योरिटी कह रही है आप जा नहीं सकते, वहां थ्रेट है। अगर हिंदुस्तान में राहुल गांधी जी को थ्रेट है पाकिस्तान का, तो फिर अगर हिंदुस्तान में सुरक्षित नहीं है तो फिर हम कहां सुरक्षित हैं? वहां बोट में आपने देखा कि नॉर्मलाइज है, लोग जा रहे हैं, लेकिन वो जाने नहीं दिया जा रहा।
ਉਹ ਕਿੱਦਾਂ ਪ੍ਰੋਟੈਕਟਡ ਨੇ? ਜਿਹੜੇ ਉਹ ਲੋਕ ਉੱਥੇ ਬੈਠੇ ਨੇ, ਉਹਨਾਂ ਦੀ ਪ੍ਰੋਟੈਕਸ਼ਨ ਕੌਣ ਕਰੇਗਾ?
ਤੇ ਰਾਹੁਲ ਨੂੰ ਬਾਹਰ ਜਾਣ
ਮਿੰਟ ਸੁਣੋ, ਡੇਰਾ ਬਾਬਾ ਨਾਨਕ ਉਹ ਆਪਣੇ ਗੁਰਚੱਕ ਪਿੰਡ, ਉਥੋਂ ਅੱਧੇ ਕਿਲੋਮੀਟਰ ਤੇ ਪਾਕਿਸਤਾਨ ਦੀ ਚੌਕੀ ਆ, ਮ- ਉਹਨੂੰ ਨੰਗਲੀ ਚੌਕੀ ਕਹਿੰਦੇ ਆ। ਨੰਗਲੀ ਚੌਕੀ ਤੇ ਅਸੀਂ ਜਾ ਕੇ ਬੈਠ ਕੇ ਆਏ ਆ, ਉੱਥੇ ਰੋਕਿਆ ਨਹੀਂ ਗਿਆ, ਇੱਥੇ ਕਿਉਂ ਰੋਕਿਆ ਗਿਆ? ਇਹਦਾ ਤੇ ਇਹਦਾ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਜੀ ਦੋਨੋਂ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ ਪੰਜਾਬੀ ਭੀਖ ਨਹੀਂ ਮੰਗ ਸਕਦੇ। ਜੋ ਮ, ਇਸ ਮ, ਇਹ ਦਰਿਆ ਨੇ, ਪਹਿਲੀ ਗੱਲ ਤੇ ਜੋ ਪੰਜਾਬ ਗਵਰਨਮੈਂਟ ਨੇ ਦੋਨੋਂ ਪਾਣੀ ਇਕੱਠੇ ਛੱਡੇ। ਇੱਥੇ ਇਹ ਓਝੇ ਨਾਲਾ ਜਿਹੜਾ ਸਾਹਮਣੇ ਕਹਿ ਰਹੇ ਨੇ ਕਿ ਜਿਹਦਾ ਇਹਦਾ ਫਲੋ ਬਹੁਤ ਤੇਜ਼ ਹੈ, ਇਹਦੇ ਚ ਕਰੰਟ ਬਹੁਤ ਜ਼ਿਆਦਾ ਤੇਜ਼ ਆ ਰਿਹਾ। ਬਿਲਕੁਲ ਤੁਸੀਂ ਦੇਖਿਆ ਕਿਤੇ ਹੈ ਫਲੋ? ਬਿਲਕੁਲ ਨਾਰਮਲ ਚੱਲ ਰਿਹਾ ਪਾਣੀ। ਉਹਦੇ ਬਾਅਦ ਆਉਂਦਾ ਉੱਥੋਂ ਅਗਲੇ ਪਾਸੇ ਬਸੰਤਰ ਨਾਲਾ ਆ ਜਾਂਦਾ। ਦੋਨੋਂ ਨਾਲਿਆਂ ਦਾ ਪਾਣੀ ਪਹਿਲਾਂ ਇਹਨਾਂ ਨੂੰ ਕੱਢਿਆ ਜਾਂਦਾ ਤੇ ਬਾਅਦ ਚ ਰਣਜੀਤ ਸਾਗਰ ਡੈਮ ਨੂੰ ਰਿਲੀਜ਼ ਕੀਤਾ ਜਾਂਦਾ। ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਨੈਸ਼ਨਲ ਲੈਵਲ ਤੇ ਹੋਣੀ ਚਾਹੀਦੀ ਆ। ਔਰ ਕ੍ਰਿਮੀਨਲ ਕੇਸ ਜਿਹੜਾ ਰਣਜੀਤ ਸਾਗਰ ਡੈਮ ਦਾ ਚੀਫ ਇੰਜੀਨੀਅਰ ਆ ਤੇ ਸੈਕਟਰੀ ਇਰੀਗੇਸ਼ਨ ਆ, ਦੋਨਾਂ ਦੇ ਪਹਿਲੋਂ ਕੇਸ ਰਜਿਸਟਰ ਹੋ ਕੇ ਉਹਨੂੰ ਦੱਸਣਾ ਚਾਹੀਦਾ ਕਿ ਇਹ ਲੋਕਾਂ ਦੀ ਬਰਬਾਦੀ ਕਿਉਂ ਆਈ ਤੇ ਕਿਵੇਂ ਆਈ। ਇੱਕਦਮ ਇੰਨੇ ਲੱਖ ਕਿਊਸੈਕ ਪਾਣੀ ਛੱਡ ਦੇਣਾ, ਇਹ ਪੰਜਾਬ ਦੀ ਬਰਬਾਦੀ ਦੀ ਦੋਨਾਂ ਹੀ ਸਰਕਾਰਾਂ ਦੀ ਨਲਾਇਕੀ ਕਰਕੇ ਹੋਈ ਹੈ।
ਰਾਹੁਲ ਜੀ ਹੁਣ ਜਾਣ ਜਾਣਗੇ ਕਿ ਨਹੀਂ ਜਾਣਗੇ?
ਦੇਖੋ, ਹੁਣ ਦੇਖਦੇ ਆ, ਉਹ ਐਡਮੈਂਟ ਨੇ, ਉਹ ਸਾਡੀਆਂ ਬੋਟ ਸੀ, ਤੁਸੀਂ ਦੇਖੋ ਪਾਰ ਲੈ ਗਏ ਨੇ। ਜੀ ਜੀ ਯਾਰ, ਡੈਮੋਕ੍ਰੈਟਿਕ ਕੰਟਰੀ ਆ, ਇਥੋਂ ਦਾ ਜਿਹੜਾ ਐਲਓਪੀ ਆ, ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਲੋਕਾਂ ਦੀ ਆਵਾਜ਼ ਤੇ ਅੱਖਾਂ ਬਣ ਕੇ ਪਾਰਲੀਮੈਂਟ 'ਚ ਕੰਮ ਕਰਦਾ। ਉਹਦੀ ਆਵਾਜ਼ ਵੀ ਬੰਦ ਕਰਨੀ ਚਾਹੁੰਦੇ ਆ, ਉਹਦੀਆਂ ਅੱਖਾਂ ਵੀ ਬੰਦ ਕਰਨੀਆਂ ਚਾਹੁੰਦੇ ਨੇ। ਤੁਸੀਂ ਦੇਖਿਆ ਤੁਹਾਡੇ ਆਉਣ ਤੋਂ ਬਾਅਦ ਉਹ ਬੋਟ ਸੀ, ਜਿਸ ਵੇਲੇ ਐ ਕੀਤੇ ਤੋਂ ਬੋਟ ਸੀ ਤਾਂ ਅਗਲੀ ਸਾਈਡ ਤੇ ਲੈ ਗਏ ਨੇ। ਤੇ ਇਹਦੇ ਤੋਂ ਵੱਡੀ ਕਿਹੜੀ ਸ਼ਰਮ ਵਾਲੀ ਗੱਲ ਹੈ?
ਕਾਰਨ ਕੀ ਦੱਸ ਰਹੇ? ਰੀਜ਼ਨ ਕੀ?
ਕਾਰਨ ਕੁਐਸਚਨ ਕਹਿੰਦੇ ਜੀ ਸਿਕਿਉਰਿਟੀ। ਮੈਂ ਕਿਹਾ ਸਿਕਿਉਰਿਟੀ ਦੀ ਗੱਲ ਕਰੋ, ਡੇਰਾ ਬਾਬਾ ਨਾਨਕ ਅਸੀਂ ਅੱਧਾ ਕਿਲੋਮੀਟਰ ਤੇ ਬੈਠੇ ਆ ਤੇ ਇੱਥੇ ਤੁਸੀਂ ਅੱਠ ਕਿਲੋਮੀਟਰ ਤੋਂ ਡਰੀ ਜਾਂਦੇ ਹੋ।
ਆ ਪਿੰਡ ਵੀ ਤੇ ਵਾਸਤੇ ਆ ਸੱਤ।
ਸਾਰੇ ਪ- ਸੱਤ ਪਿੰਡ ਨੇ ਉਸ ਪਾਸੇ। ਯਾਰ ਗੱਲ ਸੁਣੋ, ਪੰਜਾਬ ਗੌਰਮਿੰਟ ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਸ਼ਰਮ ਕਰ, ਦਸ ਕਰੋੜ ਤੂੰ ਜਮ੍ਹਾਂ ਨਹੀਂ ਕਰਵਾ ਰਿਹਾ, ਇੱਥੇ ਪੁਲ ਨਹੀਂ ਬਣ ਰਿਹਾ।
ਉਹ ਤਾਂ ਗ੍ਰਹਿ ਮੰਤਰੀ ਤੇ ਕਿਸ਼ਤੀਆਂ ਘੁੰਮ ਕੇ ਗਿਆ ਜੀ, ਇੱਥੇ ਆਏ ਸੀ।
ਮ- ਮ- ਠੀਕ ਤੇ ਗ੍ਰਹਿ ਮੰਤਰੀ ਵੀ ਘੁੰਮ ਕੇ ਗਿਆ। ਯਾਰ ਇੱਥੇ ਇਹ ਤੁਸੀਂ ਇਹ ਪ੍ਰੈਸ ਵਾਲੇ ਹੋ, ਤੁਸੀਂ ਵੇਖਦੇ ਹੋ ਇੱਥੇ ਕਿ ਹਾਲਾਤ ਕੀ ਨੇ ਪੰਜਾਬ ਦੇ। ਗੈਂਗਸਟਰਿਜ਼ਮ ਇੱਥੇ ਪੈ- ਵੱਧ ਗਿਆ, ਹੜ੍ਹਾਂ ਨੇ ਇਹਨੇ ਮਾਰ ਦਿੱਤਾ, ਤੇ ਅੱਗੇ ਕਰਾਂਗੇ ਕੀ? ਇਹ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪਏਗੀ।
ਰਾਹੁਲ ਜੀ ਨੇ ਕਿਹਾ ਵੀ ਸਵਿਮਿੰਗ ਕਰਕੇ ਜਾਊਂਗਾ ਜੇ ਮੈਂ ਨਹੀਂ ਜਾਣ ਦਿੱਤਾ ਤੇ। ਰਾਹੁਲ ਜੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਣ ਨੂੰ ਮੈਂ ਤਿਆਰ
ਨਹੀਂ, ਉਹ ਉਹ ਰਾਹੁਲ ਜੀ ਨੂੰ ਤਾਂ ਸਵਿਮਿੰਗ ਵੀ ਕਰ ਸਕਦੇ, ਉਹ ਬਿਲਕੁਲ ਜਾ ਸਕਦੇ ਨੇ, ਪਰ ਜੋ ਇਹਨਾਂ ਨੇ ਅੱਜ ਜੋ ਕੀਤਾ ਇਹ ਬਹੁਤ ਹੀ ਨਿੰਦਣਯੋਗ ਹੈ ਔਰ ਸ਼ਰਮ ਆਉਣੀ ਚਾਹੀਦੀ ਹੈ ਗਵਰਨਮੈਂਟ ਨੂੰ।
ਤੁਹਾਨੂੰ ਲੱਗਦਾ ਅਧਿਕਾਰੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਸਰ?
ਯਾਰ ਅਧਿਕਾਰੀ ਕਿਉਂ, ਉੱਪਰਲੇ ਜਿਹੜੇ ਆਕਾ ਬੈਠੇ ਨੇ ਭਗਵੰਤ ਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ? ਉਹ ਉਹ ਲਾ ਕੇ ਗਲੂਕੋਜ਼ ਲਾ ਕੇ ਬੈਠਾ ਆਪਣੇ ਘਰ ਤੇ, ਜਿਹੜਾ ਉਹ ਇੱਥੇ ਪੰਜਾਬ 'ਚ ਫਿਰਨਾ ਚਾਹੁੰਦਾ ਉਦੋਂ ਵੀ ਬੰਦ ਕਰਨਾ ਚਾਹੁੰਦੇ ਆ। ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੀ ਉਹ ਗੱਲ ਕਰੇ? ਪਹਿਲੇ ਪ੍ਰਾਈਮ ਮਿਨਿਸਟਰ ਆਉਂਦੇ ਸੀ, ਉੱਤਰ ਕੇ ਗੱਲ ਕੇ ਕਰਦੇ ਸੀ। ਇਹ ਸਾਨੂੰ ਇੱਥੇ ਦੋਨਾਂ ਸਰਕਾਰਾਂ ਦੀ ਫੇਲੀਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ।